ਨਰੇਗਾ ਦੇ ਵਿੱਚ ਕੰਮ ਕਰਨ ਵਾਲੀ ਮਹਿਲਾ ਦੀ ਮੌਤ ਹੋਈ ਹੈ। ਮਹਿਲਾ ਨਰਸਰੀ ਦੇ ਵਿੱਚ ਕੰਮ ਜਿਹੜਾ ਹੈ ਮਜ਼ਦੂਰੀ ਕਰ ਰਹੀ ਸੀ ਅਤੇ ਮੀਂਹ ਤੋਂ ਮੀਂਹ ਤੇ ਹਨੇਰੀ ਤੋਂ ਬਚਣ ਦੇ ਲਈ ਜਿਹੜੀਆਂ ਔਰਤਾਂ ਭੱਜੀਆਂ ਅਤੇ ਮਹਿਲਾ ਤੇ ਇੱਕ ਪਾਪੂਲਰ ਦਾ ਜਿਹੜਾ ਰੁੱਖ ਹੈ ਉਹ ਡਿੱਗ ਜਾਂਦਾ ਹੈ, ਜਿਸ ਦੇ ਕਰਕੇ ਇੱਕ ਮਹਿਲਾ ਦੀ ਮੌਤ ਹੋ ਜਾਂਦੀ ਹੈ ਤੇ ਕਈ ਮਹਿਲਾਵਾਂ ਜਿਹੜੀਆਂ ਨੇ ਉਹ ਜ਼ਖਮੀ ਹੋ ਜਾਂਦੀਆਂ ਨੇ। ਤੇ ਮਹਿਲਾ ਨਰਸਰੀ ਦੇ ਵਿੱਚ ਮਜ਼ਦੂਰੀ ਕਰਦੀ ਸੀ ਤੇ ਜਦੋਂ ਹੀ ਮੀਂਹ ਤੇ ਹਨੇਰੀ ਆਈ, ਉਸ ਤੋਂ ਬਾਅਦ ਮੀਂਹ ਤੇ ਹਨੇਰੀ ਤੋਂ ਬਚਣ ਦੇ ਲਈ ਮਹਿਲਾਵਾਂ ਜਿਹੜੀਆਂ ਨੇ ਉਹਨਾਂ ਦੇ ਵੱਲੋਂ ਭੱਜਣ ਦੀ ਕੋਸ਼ਿਸ਼ ਕੀਤੀ ਗਈ, ਲੇਕਿਨ ਉਸੇ ਦੌਰਾਨ ਹੀ ਇੱਕ ਰੁੱਖ ਡਿੱਗਦਾ ਹੈ, ਜਿਸ ਦੇ ਕਰਕੇ ਇੱਕ ਮਹਿਲਾ ਦੀ ਮੌਤ ਹੋ ਜਾਂਦੀ ਹੈ ਤੇ ਕਈ ਮਹਿਲਾਵਾਂ ਜਿਹੜੀਆਂ ਨੇ ਉਹ ਜ਼ਖਮੀ ਹੋ ਜਾਂਦੀਆਂ ਨੇ।
ਵੀਰ ਜੀ, ਅਸੀਂ ਕੰਮ ਕਰ ਰਹੀਆਂ ਸੀ, ਨਰੇਗੇ ਦਾ ਕੰਮ ਸ਼ੁਰੂ ਹੋ ਰਿਹਾ ਸੀ।
ਹੂੰ
ਅਸੀਂ ਉਧਰੋਂ ਬੂਟੇ ਚੱਕ ਰਹੇ ਸੀ ਤੇ ਮੀਂਹ ਆਇਆ ਤੇ ਹਨੇਰੀ ਆਈ ਨਾਲ।
ਹੂੰ ਹੂੰ
ਸਾਨੂੰ ਕੋਈ ਪਤਾ ਨਹੀਂ ਲੱਗਿਆ ਵੀ ਦਰਖਤ ਕਦੋਂ ਡਿੱਗਿਆ, ਕਦੋਂ ਨਾ ਡਿੱਗਿਆ, ਤੇ ਇੱਕੋ ਲਖਤ ਬੁੜੀਆਂ ਦੇ ਉੱਤੇ ਆ ਗਿਆ।
ਹੂੰ
ਸੱਤ ਅੱਠ ਬੁੜੀਆਂ ਆ ਗਈਆਂ ਹੇਠਾਂ ਤੇ ਤਿੰਨ ਦੇ ਥੋੜੀਆਂ ਸੱਟਾਂ ਲੱਗੀਆਂ ਨੇ, ਤਿੰਨ ਦੇ ਜ਼ਿਆਦਾ, ਚਾਰ ਦੇ ਥੋੜੀਆਂ, ਵੀ ਉਹ ਬਚਤ ਰਹੇਗੀ, ਇੱਕ ਦੀ ਡੈਥ ਹੋ ਗਈ।
ਹੂੰ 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 ਇਹ ਡੈਥ ਹੋ ਗਈ। ਉਹ ਕਿੱਥੇ, ਕਿਹੜੇ ਪਿੰਡ ਦੇ ਸੀਗੇ ਉਹ?
ਹਾਂਜੀ, ਉਹ ਵੀ ਇੱਥੇ ਮਹਾਰਾਣੇ ਦੇ ਤੇ ਜੀ, ਅਸੀਂ
ਮਹਾਰਾਣੇ ਦੀ
ਹੂੰ ਕੀ?
ਸਾਰੇ ਮਹਾਰਾਣੇ ਦੇ ਹੀ ਆਂ ਜੀ।
ਕੀ ਨਾਮ ਹੈ ਉਹਨਾਂ ਦਾ ਜਿਹਨੇ?
ਉਹ ਗੁਰਮੇਲ ਕੌਰ ਹੈ ਜੀ, ਵਾਈਫ ਆਫ ਕੇਸਰ ਸਿੰਘ।
ਹੂੰ ਹੂੰ
ਕਿੰਨੀ ਕੁ ਉਮਰ ਹੈ ਉਹਨਾਂ ਦੀ?
ਉਹਨਾਂ ਦੀ ਹੋਊਗੀ ਪਚਵੰਜਾ ਛਪੰਜਾ ਸਾਲ ਦੇ। ਉਹਦੇ ਤਿੰਨ ਬੇਟੀਆਂ ਨੇ ਜੀ, ਵਿਆਹੀਆਂ ਹੋਈਆਂ ਨੇ, ਦੋ ਬੇਟੇ ਨੇ, ਕੁਆਰੇ ਨੇ, ਘਰ ਵਾਲਾ ਹੈ ਨਹੀਂ।
ਇੱਥੇ ਮੌਕੇ
ਨਹੀਂ, ਉਹਦੇ ਮੌਕੇ ਤੇ ਨਹੀਂ ਹੋਈ ਡੈਥ ਜੀ।
ਕਿੱਥੇ ਲੈ ਗਏ ਸੀ ਉਹਨਾਂ ਨੂੰ?
ਉਹਨਾਂ ਨੂੰ ਪਹਿਲਾਂ ਅਮਰਗੜ੍ਹ ਲੈ ਕੇ ਗਏ ਨੇ ਸਰਕਾਰੀ, ਉੱਥੋਂ ਸਿਵਲ ਹਸਪਤਾਲ ਚ ਪਟਿਆਲੇ ਦਾਖਲ ਕੀਤਾ, ਉੱਥੇ ਜਾ ਕੇ ਹੋਇਆ ਜੀ ਉਹਨਾਂ ਨੂੰ।
ਕੀ ਦਾ?
ਤੂਫਾਨ ਹੀ ਆਇਆ ਇੱਕੋ ਲੱਖ ਵੀਰ ਜੀ, ਜਦੀ ਫਿਰ ਵੀ ਹਨੇਰੀ ਰੁਕੀ ਵੀ ਆ, ਇਹੋ
ਆਇਆ ਵੀ ਇੱਕ ਲੱਗਦੇ
ਹੂੰ
ਜਿਹੀ ਗੱਲ ਨਹੀਂ। ਅਸੀਂ ਫਿਰ ਉਹਨਾਂ ਨੂੰ ਫ- ਫਟਾਫਟ ਕੱਢਿਆ ਵੀ। ਫਿਰ ਸਾਡਾ ਇੱਥੋਂ ਇੱਕ ਡਾਕਟਰ ਆ ਸਾਡਾ ਆਪਣਾ, ਉਹਨੂੰ ਵੀ ਸੱਦਿਆ, ਉਹਦੇ ਨਾਲ ਟੀਕੇ ਲਵਾਏ ਨੇ ਉਹਨਾਂ ਦੇ, ਤੇ ਫਿਰ ਅਸੀਂ ਐਂਬੂਲੈਂਸ ਵੀ ਬੁਲਾਇਆ।
ਹੂੰ ਹੂੰ ਕਿੰਨੇ ਕੁ ਵਜੇ ਦੀ ਗੱਲ ਹੈ?
ਇਹ ਕਰੀਬ ਸਾਢੇ ਨੌ ਪੌਣੇ ਦਸ ਕੁ ਵਜੇ ਦੇ
ਸਾਢੇ ਕੁ ਨੌ ਦੀ ਗੱਲ ਤਾਂ ਡਿੱਗਦੇ ਤੇ ਪਤਾ ਲੱਗਿਆ ਜੀ ਸਾਨੂੰ ਤਾਂ।
ਹੂੰ ਹੂੰ
ਅਸੀਂ ਜਾਣੀ ਅੱਗੇ ਤੇ ਜੀ ਥੋੜਾ ਜਿਹਾ ਜਿਹੜੇ ਪਿੱਛੇ ਸੀਗੀਆਂ ਉਹ
ਹੂੰ
ਬਸ ਜਿਹੜੇ ਲੰਘ ਗਏ ਲੰਘ ਗਏ, ਜਿਹੜੇ ਪਿੱਛੇ ਰਹਿ ਗਏ ਰਹਿ ਗਏ।
ਵਿੱਚ ਆ ਗਏ, ਜਿਹੜੇ ਲੰਘ ਗਏ ਲੰਘ ਗਏ ਜੀ, ਐ ਹੋਇਆ ਜੀ।
ਨਹੀਂ, ਤੁਸੀਂ ਤੁਰੇ ਆ ਰਹੇ ਸੀ ਕਿ
ਹਾਂ, ਨਹੀਂ,
ਤੁਰੇ ਆ
ਥੱਲੇ ਖੜੇ ਸੀ?
ਭੱਜੇ ਆ ਰਹੇ ਸੀ ਵੀ ਮੀਂਹ ਆ ਗਿਆ ਵੀ ਫਟਾਫਟ।
ਭੱਜੇ ਆ ਰਹੇ ਸੀ ਵੀ ਮੀਂਹ ਜ਼ਿਆਦਾ ਆ ਗਿਆ ਤੇ
ਹੂੰ
ਆ ਵੀਰ ਜੀ ਵੀ ਇੱਥੇ ਬੈਠੇ ਸੀ,
ਹਨੇਰੀ।
ਹੂੰ
ਇਹ ਵੀ ਅੰਦਰ ਨੂੰ ਜਾ- ਕਹਿੰਦੇ ਵੀ ਕੁੜੀਓ ਉਰੇ ਆ ਜਾਓ ਵੀ ਛੇਤੀ, ਵੀ ਬਈ ਦਰਖਤਾਂ ਦਾ ਨਹੀਂ ਪਤਾ ਹੁੰਦਾ।
ਹੂੰ
ਤੇ ਫਿਰ ਅਸੀਂ ਤੇ ਫਟਾਫਟ ਵੀਰ ਜੀ ਨਾਲ ਲੱਗੇ ਨੇ ਸਾਡੇ ਨਾਦਰ, ਤੇ ਅਸੀਂ ਬੁੜੀਆਂ ਕੱਢੀਆਂ।
ਅਸੀਂ ਫਿਰ ਥੱਲੋਂ ਬੁੜੀਆਂ ਕੱਢੀਆਂ ਨੇ ਜੀ।
ਇਹ ਜਿਹੜਾ ਨ- ਨਰਸਰੀ ਦਾ ਜਿਹੜਾ ਵਰਕ ਕੋਡ ਹੈ ਜਿਹੜਾ ਉਹ ਨਰੇਗਾ ਦਾ ਬਣਿਆ ਹੋਇਆ ਤੇ ਜੰਗਲਾਤ ਮਹਿਕਮੇ ਦਾ, ਉਹ ਨਰਸਰੀ 'ਚ ਮਜ਼ਦੂਰ ਕੰਮ ਕਰਦੇ ਸੀਗੇ ਤੇ ਸੋਲਾਂ ਬੰਦੇ ਅੱਜ ਹਾਜ਼ਰ ਸੀਗੇ।
ਜੀ। ਹੂੰ।
ਤੇ ਉਹ ਜਦੋਂ ਸਵੇਰੇ ਬਾਰਿਸ਼ ਆਈ ਹੈ, ਬਾਰਿਸ਼ ਦੇ ਨਾਲ ਹਨੇਰੀ ਆਈ ਹੈ ਤੇ ਉਹ ਆ ਪਪੂਲਰ ਦਾ ਦਰਖਤ ਸੀਗਾ ਜੀ, ਇਹ ਗਿਰ ਗਿਆ ਤੇ ਤਿੰਨ ਜਿਹੜੀਆਂ ਮਜ਼ਦੂਰ ਔਰਤਾਂ ਸੀਗੀਆਂ ਉਹ ਇਹਦੀ ਲਪੇਟ 'ਚ ਆ ਗਈਆਂ ਤੇ ਉਹਨਾਂ ਨੂੰ ਤੁਰੰਤ ਆਪਣੇ ਜਿਹੜੇ ਜੰਗਲਾਤ ਮਹਿਕਮੇ ਦੇ ਉਰੇ ਦੂਸਰੇ ਮੁਲਾਜ਼ਮ ਸੀਗੇ ਜੀ, ਉਹਨਾਂ ਵੱਲੋਂ ਤੁਰੰਤ ਉਹਨਾਂ ਨੂੰ ਸਾਂਭਿਆ, ਦਰਖਤ ਥੱਲੋਂ ਕੱਢਿਆ ਤੇ ਮਲੇਰਕੋਟਲਾ ਹਸਪੀਟਲ 'ਚ ਲੈ ਕੇ ਗਏ ਤੇ ਉੱਥੋਂ ਉਹਨਾਂ ਨੂੰ ਟਰਾਂਸਫਰ ਕੀਤਾ ਪਟਿਆਲਾ। ਤੇ ਹੁਣ ਪਤਾ ਲੱਗਾ ਜੀ ਵੀ ਉਹਨਾਂ ਚੋਂ ਇੱਕ ਜਿਹੜੀ ਮਜ਼ਦੂਰ ਔਰਤ ਸੀਗੀ ਤੇ ਉਹਦੀ ਉਹ ਐਕਸਪਾਇਰ ਹੋ ਚੁੱਕੀ ਹੈ। ਸਰ ਬਸ ਹੁਣ ਇਹਨੂੰ ਇੱਕ ਇਨਸੀਡੈਂਟ ਹੀ ਕਹਿ ਦਿੰਦੇ ਆ ਜੀ। ਇਹ ਤਾਂ ਜੰਗਲਾਤ ਮਹਿਕਮੇ ਦੇ ਦਰਖਤ ਨੇ ਸਰ ਜੀ, ਵੀ ਦਰਖਤ ਵੀ ਹਰਾ ਸੀਗਾ, ਕੋਈ ਸੁੱਕਿਆ ਹੋਇਆ ਵੀ ਨਹੀਂ ਕਹਿ ਸਕਦੇ ਜਿਹਨੂੰ ਸਰ, ਇੱਕ ਇਨਸੀਡੈਂਟ।